ਲਓ ਜੀ, ਇਹ ਸਾਡਾ ਹੈਗਾ ਗੋਰਾ ਹਲਵਾਈ। ਹਲਵਾਈ ਵੀ ਬਹੁਤ ਵਧੀਆ ਹੈ ਤੇ ਆਵਾਜ਼ਾਂ ਬਹੁਤ ਵਧੀਆ ਕੱਢਦਾ ਹੈ। ਲਓ, ਤੁਹਾਨੂੰ ਵੀ ਆਵਾਜ਼ਾਂ ਸੁਣਾਉਣੇ, ਲਓ ਸੁਣਿਓ। ਹਾਂਜੀ ਗੋਰਾ ਜੀ।
ਹਾਂਜੀ ਬਾਬੂ ਜੀ, ਨਮਸਕਾਰ।
ਹਾਂਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਇਹ ਤੋਤੇ ਦੀ ਆਵਾਜ਼ ਕੱਢ ਕੇ ਵਿਖਾਓ ਪਹਿਲਾਂ।
ਤੋਤੇ ਦੀ ਆਵਾਜ਼ ਕੱਢ ਕੇ ਦਿਖਾਓ ਜੀ।
ਵਾਹ ਜੀ ਵਾਹ। ਹੁਣ ਜਵਾਕ ਦੀ, ਨਿੱਕੇ ਜਿਹੇ ਦੀ ਜਵਾਕ ਦੀ।
ਜਵਾਕ ਦੀ।
ਹੁਣ ਬਿੱਲੀ ਦੀ ਆਵਾਜ਼ ਕੱਢ ਕੇ ਵਿਖਾਓ ਜੀ। ਹੋਰ ਕਿਹੜੀ ਰਹਿ ਗਈ ਜੀ? ਕੁੱਤੇ ਦੀ?
ਹਾਂਜੀ, ਕੁੱਤੇ ਦੀ ਰਹਿ ਗਈ।
ਹਾਂ, ਕੁੱਤੇ ਦੀ ਸੁਣਾਓ। ਵਾਹ ਬਈ ਵਾਹ, ਵਾਕਈ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਗੱਡੀ ਕਿਵੇਂ ਮੋੜ ਤੋਂ ਮੁੜਦੀ ਹੈ?
ਮੁਰਗੇ ਸੁਣਾ ਦਿੰਦੇ ਹਾਂ ਜੀ।
ਇਹ ਕੀ ਹੈ?
ਮੁਰਗਾ।
ਮੁਰਗਾ, ਠੀਕ ਹੈ। ਹਾਂ।
ਹੋਰ ਕੀ ਸੁਣਨਾ?
ਗੱਡੀ ਕਿਵੇਂ ਮੁੜਦੀ ਮੋੜ ਤੋਂ?
ਜਦੋਂ ਫਿਲਮਾਂ ਚੱਲਦੀ ਹੁੰਦੀ ਹੈ ਜੀ।
ਹਾਂ, ਹਾਂ।
ਜਦੋਂ ਮੋੜ ਚੱਲਦਾ ਹੁੰਦਾ ਨਾ, ਉਦੋਂ ਆਵਾਜ਼ ਨਹੀਂ ਹੁੰਦੀ।
ਠੀਕ ਹੈ, ਠੀਕ ਹੈ। ਲੈ ਬਈ, ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।